ਮੇਰਾ ਰਮਨ ਪਿੱਤਕਾ ਹਾਂਜੀ ਕੀ ਗੱਲ ਕੀ ਹੋਈ ਸੀ ਮੈਨੂੰ ਮੁੰਡਿਆਂ ਨੇ ਗੋਲੀ ਮਾਰੀ ਤੇ ਮੁੰਡਿਆਂ ਨੇ ਕਿਸ਼ ਲਾਹੌਰੀਆ ਹਰਮਨ ਪੰਡਾਲ ਸੁਰੇਤਾ ਪਰਮੇਨਾ ਇਹ ਗੋਲੀ ਕਿੱਥੇ ਮਾਰੀ ਤੁਹਾਨੂੰ ਇਹਨਾਂ ਨੇ ਰਾਣੇ ਦਫਤਰਵਾਲ ਮੈਂ ਆਪਣੇ ਘਰੇ ਜਾਂਦੀ ਪਈ ਸੀ ਉਹਨਾਂ ਨੇ ਮੈਨੂੰ ਦੇਖ ਲਿਆ ਕਿਤੇ ਉੱਥੇ ਮਿਲਚੋਰ ਦੀ ਮਾਰੀ ਤੋਂ ਪਿੱਛੇ ਨੂੰ ਮੁੜ ਕੇ ਨਾ ਸਕ ਸਕਤੀ ਤੁਹਾਡੀ ਵੀ ਪੁਰਾਣੀ ਲੰਝ ਚਲਦੀ ਹਾਂਜੀ ਤਮ ਕਿਆ ਦਿਨ ਦੈਮ ਆ ਰਹੇ ਕੁੱਟਦਾ ਬਹੁਤ ਅਚਬੇ ਦਸੀ ਸਾਡੇ ਘਰ ਬੜਿਆ ਹੁੰਦਾ ਆ ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਪੋ ਕਰਦਾ ਆ ਕਿਤੇ ਇਤ ਨਹੀਂ ਹੈ ਕਿ ਕਿਤੇ ਜਿਹੜੀ ਤਨ ਬਲੈਕਮੇਲਿੰਗ ਕਰਦਾ ਵਾ ਕਰਦਾ ਇੰਸਟਾ ਤੇ ਮੇਰੇ ਪਾਇਆ ਨੇ ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਹੋ ਆ ਨਹੀਂ ਸਿਰਫ ਪਾਇਆ ਪੂਰ ਵੀ ਖੋ ਕੇ ਲੈ ਜਾਂਦਾ ਘਰ ਚੋਰੀ ਚੋਰੀ ਕਰਦਾ ਆ ਤਾਂ ਹੁਣ ਤੁਸੀਂ ਕੀ ਮੰਗਦੇ ਮੈਂ ਦੇਖੋ ਅਸਲਾ ਆ ਮੰਨਦੇ ਨਹੀਂ ਵੀ ਕੋਈ ਵੀ ਅੱਛਾ ਇੱਕ ਅਸਲੇ ਹੈਗੇ ਅਸਲੇ ਦਾ ਵਪਾਰੀ ਹੈ ਤੇ ਇਸ ਮੰਜ ਤੀ ਪਹਿਲਾਂ ਵੀ ਕੰਪਲੇਟ ਪੁਲਿਸ ਨੂੰ ਕੀਤੀ ਪਈ ਹੈ ਮੈਂ ਉਹ ਪੁਲਿਸ ਕਿੰਨੀ ਕੰਪਲੇਨ ਉਹਨਾਂ ਨੇ ਉਹਦਾ ਪਿਛਲੇ ਹਫਤੇ ਫੈਸਲਾ ਕਰਾਇਆ ਸੀਗਾ ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ ਨਾ ਲੈਣਾ ਨਾ ਦੇਣਾ ਮੈਡਮ ਜਦੋਂ ਇਹ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ ਅਸੀਂ ਤਰਖਾਸ ਦਿੱਤੀ ਤੇ ਇਹਨੇ ਸਾਡੇ ਤੋੜ ਭੰਨ ਕੀਤੀ ਲੜਾਈ ਝਗੜੇ ਹੋਏ ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ ਜੋ ਵੀ ਭੇਜਣ ਨੂੰ ਭੇਜਣੇ ਆਏ ਸੀ ਸਜਾ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਜਿਸ ਦੀ ਉਮਰ 35 ਸਾਲ ਹੈ ਉਹਦਾ ਨਾਮ ਮਨਪ੍ਰੀਤ कौर ਹੈ ਜਿਹੜੀ ਬਲੱਡ ਸੱਕੀ ਦੇ ਨੇੜੇ ਰਹਿੰਦੀ ਹੈ ਇਹਦੇ ਮਤਲਬ ਕਿ ਕਿਸੇ ਇੱਕ ਨਾਮ ਆਪਣਾ ਸੂਰਜਾਪੁਰ ਦੇ ਨਾਮ ਦੇ ਮੁੰਡੇ ਨੇ ਜਿਹੜੇ ਗੋਲੀਆਂ ਮਾਰਿਆ ਇੱਕ ਗੋਲੀ ਲੱਤੀ ਹੈ ਤੇ ਬਾਕੀ ਸਟੇਬਲ ਹੈ ਲੜਕੀ ਇਹਦੇ ਨਾਲ ਦੋ ਮੁੰਡੇ ਹੋਰ ਆਏ ਸੀ ਜੀ ਬੁਲੇਟ ਤੇ ਆਈ ਸੀ ਉਹਦਾ ਨਾਮ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਕਿ ਇਹ ਆਪਣਾ ਮੈਰਿਡ ਹਿੱਤ ਪਿਆ ਸੈਪਰੇਟ ਰਹਿੰਦੀ ਆਪਣੀ ਹਸਬੰਦ ਕੋ ਕਿ ਜਿਹੜਾ ਬਾਕੀ ਕਾਰਵਾਈ ਲੱਗੀ ਉਹ ਇਸਨ ਜਿਹੜੀ ਗੋਲੀ ਹੈਗੀ ਆ ਇਹ ਚੱਲੀ ਕਿੱਥੇ ਕਿਹਦੀ ਦੇਗਾ ਚਲਾਈ ਹੈ ਉਹ ਕਿ ਸਰਕੂਲਰ ਰੋਡ ਜਿਹੜਾ ਹੈਗਾ ਨਾ ਉੱਥੇ ਇਹ ਕਾਰਨ ਕੀ ਪਤਾ ਨਹੀਂ ਲੱਗਾ ਕਿਸ ਕਾਰਨ ਹੋਇਆ ਤੇ ਪ੍ਰੀਮੀਰੀ ਇਨਵੈਸਟੀਗੇਸ਼ਨ ਹੈ ਅੱਜ ਦੇ ਅੱਧਾ ਘੰਟੇ ਵੀ ਨਹੀਂ ਹੋਇਆ ਤੇ ਜਿਹੜੇ ਬੰਦੇ ਜਿਹੜੀ ਲੇਡੀਜ਼ ਆ ਜਿਹੜੀ ਉਪਚਾਰ ਲਈ ਐਸੋ ਲੈ ਐਡਮਿਟ ਆ ਉਹ ਕੀ ਦੱਸ ਰਹੇ ਕਿਹੜੇ ਬੰਦਿਆਂ ਨਾਲ ਗਲਤ ਹੋਈ ਉਹਨੇ ਸੂਰਜ ਸਾਤਰ ਦਾ ਨਾਮ ਲਿਆ ਹੈਗਾ ਤੇ ਬਾਕੀ ਦੋ ਮੰਗੇ ਹੋਰ ਹੈ ਜਿਹੜੇ ਦੋ ਬੰਦੇ ਉਹਨਾਂ ਦਾ ਕੀ ਨਾਮ ਆ ਉਹ ਤੇ ਦੱਸੋ ਨਹੀਂ ਕਰ ਸਕਦੇ ਸਰ ਕੀ ਲੱਗਦਾ ਕੀ ਹੈ ਕੋਈ ਪੁਰਾਣੇ ਕੋਈ ਰੰਜਿਸ਼ ਵੀ ਹੋ ਸਕਦੀ ਹੈ ਕਿ ਕਿਤੇ ਕੋਈ ਪ੍ਰੇਮ ਦਾ ਕੋਈ ਇਧਰ ਕੋ ਚੱਕਰ ਪ੍ਰੀਮੀਰੀ ਇਨਵੈਸਟੀਗੇਸ਼ਨ ਹੈ ਅੱਜ ਦੇ ਬਕੂਏ ਹੋਏ ਅੱਧਾ ਘੰਟਾ ਵੀ ਨਹੀਂ ਹੋਇਆ ਇਹ ਆਪਾਂ ਜੇ ਜਾਣ ਲਿਖਦੇ ਪਏ ਹਾਂ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆਊਗੀ ਉਹ ਜਦੋਂ ਸਭ ਤੋਂ ਸੀਸੀਟੀਵੀ ਕੈਮਰ ਕੋਈ ਕੋ ਸਾਥ ਹੈ ਸਰ ਆਪਾਂ ਨੂੰ ਜਸਟ ਰਿਪੋਰਟਿੰਗ ਲੈਕਚਰਨਾ ਜੇ 15 ਮਿੰਟ ਹੋਏ ਤੇ ਆਪਾਂ ਇਹ ਜ਼ਰੂਰੀ ਕੋਈ ਆਊਗਾ ਆਪਸ ਤੁਹਾਡੇ ਨਾਲ ਸਹਾਇਤਾ ਵੀ ਰਾਂਜੀ ਸਾਡੇ ਕੋਲ ਇੱਕ ਲੇਡੀ ਆਈ ਹੈ ਜੀ 56 ਸਾਲ ਦੀ ਉਮਰ ਹੈ ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ ਗੋਲੀ ਅੱਗ ਪਰਤ ਹੋ ਗਈ ਤੇ ਮਰੀਜ਼ੇ ਹਾਲੇ ਠੀਕ ਹੈ ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ ਇੰਟਰਵਿਊ ਇੰਟਰਵੈਨਸ਼ਨ ਲਈ ਬਰੀ ਨੂੰ ਪੇਸ਼ ਹੈ ਗੋਲੀ ਨਿਕਲ ਗਿਆ ਕਿ ਇਹ ਕੀ ਹੈ ਲੈ ਜੀ ਗੋਲੀ ਨਿਕਲ ਗਈ ਹੈ। ਨਿਕਲ ਗਈ ਹੈ। ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ? ਨਹੀਂ ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਪਰ ਸੱਜੇ ਕੋਲ ਓਪੀਨੀਅਨ ਲਈ। ਡਾਕਟਰ ਸਾਹਿਬ ਜੀ ਗੋਲੀ ਲੱਗੀ ਹੈ ਕੋਈ ਮਤਲਬ ਆਮ ਗੋਲੀ ਹੈ ਮੀ ਗੋਲੀਆਂ ਕੋਈ ਸ਼ਾਰਪਾ ਹੈ ਕਿਦਾਂ ਵਾ? ਜੀ ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜਾਂ ਅਨ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੇ। ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਖਤਰੇ ਦੇ ਬਾਹਰ। ਪੇਸ਼ੈਂਟ ਦੇ ਨਾਲ ਹਾਂਜੀ ਖਤਰੇ ਤੋਂ ਬਾਹਰ। ਸਕੀਨਾਮ ਆ ਪੇਸ਼ੀ ਦਾ। ਜੀ ਪੇਸ਼ੈਂਟ ਦਾ ਨਾਮ ਮਨਪ੍ਰੀਤ ਕੋਰ। ਹਾਂਜੀ। ਤੱਕ ਇਹ ਐਡਰੈਸ ਕੀ ਨੰਬਰ ਦੱਸਿਆ ਜੇ ਇੱਥੇ ਦੇ ਲੋਕਲ ਕਪੂਰਥਲਾ ਦੇ ਰਹਿ ਮਿਲ ਜੇ